ਕਈ ਵਾਰ ਇਨਸਾਨ ਕੋਈ ਗਲਤ ਕਦਮ ਚੱਕ ਲੈਂਦਾ ਹੈ ਤੇ ਉਸ ਦਾ ਨਤੀਜਾ ਇਹ ਹੁੰਦਾ ਹੈ ਕਿ ਉਸ ਨੂੰ ਇਸ ਦਾ ਖਮਿਆਜਾ ਕਈ ਵਾਰ ਤਾਂ ਆਪਣੀ ਜਾਨ ਗਵਾ ਕੇ ਦੇਣਾ ਪੈਂਦਾ ਹੈ। ਹੁਣ ਸਵਾਲ ਇਹ ਹੈ ਕਿ ਬੰਦੇ ਨੂੰ ਕਿਵੇਂ ਪਤਾ ਲੱਗੇ ਕਿ ਉਹ ਸਹੀ ਕਰ ਰਿਹਾ ਜਾਂ ਗਲਤ ਕਰ ਰਿਹਾ ਹੈ? ਇਸ ਦਾ ਉੱਤਰ ਇਹ ਹੈ ਕਿ ਜਦੋਂ ਬੰਦਾ ਕੋਈ ਸਹੀ ਕੰਮ ਕਰਦਾ ਹੈ ਜਾਂ ਗਲਤ ਕੰਮ ਕਰਦਾ ਹੈ ਤਾਂ ਉਸ ਦੀ ਅੰਤਰਾਤਮਾ ਉਸ ਨੂੰ ਇੱਕ ਵਾਰ ਜ਼ਰੂਰ ਦੱਸਦੀ ਹੈ ਕਿ ਤੂੰ ਸਹੀ ਕਰ ਰਿਹਾ ਹੈ ਜਾਂ ਤੂੰ ਗਲਤ ਕਰ ਰਿਹਾ ਹੈ। ਪਰ ਇਹ ਹੁਣ ਬੰਦੇ ਦੇ ਉੱਤੇ ਆਪਣੇ ਡਿਪੈਂਡ ਕਰਦਾ ਹੁੰਦਾ ਕਿ ਉਸ ਨੇ ਉਹ ਕੰਮ ਕਰਨਾ ਜਾਂ ਨਹੀਂ ਕਰਨਾ। ਅੱਜ ਦੀ ਸੱਚੀ ਘਟਨਾ ਵੀ ਇਸੇ ਗੱਲ ਨਾਲ ਹੀ ਸੰਬੰਧਿਤ ਹੈ। ਇੱਕ ਕੁੜੀ ਦਾ ਕਤਲ ਹੁੰਦਾ ਹੈ ਜਿਸ ਨੇ ਗਲਤ ਕਦਮ ਚੱਕਿਆ ਤੇ ਉਸ ਦਾ ਨਤੀਜਾ ਉਸ ਨੂੰ ਆਪਣੀ ਜਾਨ ਦੇ ਕੇ ਭੁਗਤਣਾ ਪਿਆ। ਸੋ ਇਹ ਸੱਚੀ ਘਟਨਾ ਦਿਲ ਨੂੰ ਝੰਜੋੜ ਕੇ ਰੱਖ ਦੇਵੇਗੀ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਕਾਨਪੁਰ ਦੀ ਰਹਿਣ ਵਾਲੀ ਹਰਪ੍ਰੀਤ, ਜਿਸ ਦੀ 13 ਦਸੰਬਰ 2019 ਨੂੰ Delhi ਦੇ ਵਿੱਚ ਰਹਿਣ ਵਾਲੇ ਯੁਵਰਾਜ ਸਿੰਘ ਦੇ ਨਾਲ, ਜੋ ਕਿ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਨੌਕਰੀ ਕਰਦਾ ਸੀ, ਉਸ ਨਾਲ ਮੰਗਣੀ ਹੋਣੀ ਸੀ। Delhi ਦੇ ਵਿੱਚ ਹਰਪ੍ਰੀਤ ਦਾ ਭਰਾ ਤੇ ਉਸ ਦੀ ਭਰਜਾਈ ਵੀ ਰਹਿੰਦੀ ਸੀ। 9 ਦਸੰਬਰ 2019 ਨੂੰ ਹਰਪ੍ਰੀਤ ਕਾਨਪੁਰ ਤੋਂ Delhi ਲਈ ਰਵਾਨਾ ਹੁੰਦੀ ਹੈ ਆਪਣੇ ਭਰਾ ਦੇ ਘਰ ਜਾਣ ਲਈ, ਕਿਉਂਕਿ ਉਸ ਨੇ ਆਪਣੀ ਮੰਗਣੀ ਲਈ ਸ਼ਾਪਿੰਗ ਕਰਨੀ ਸੀ। ਤਕਰੀਬਨ ਰਾਤ ਦੇ 9:30 10 ਵਜੇ ਉਸ ਦੀ ਟ੍ਰੇਨ ਹੁੰਦੀ ਹੈ। ਹਰਪ੍ਰੀਤ ਆਪਣੇ ਘਰੋਂ ਰੇਲਵੇ ਸਟੇਸ਼ਨ ਤੇ ਜਾਂਦੀ ਹੈ ਤੇ ਇੱਧਰ ਜਦੋਂ ਕੋਈ ਬੇਟੀ ਕੁੜੀ ਘਰੋਂ ਰਾਤ ਨੂੰ ਬਾਹਰ ਜਾਂਦੀ ਹੈ, ਸਫ਼ਰ ਤੇ ਜਾਂਦੀ ਹੈ, ਤਾਂ ਮਾਂ ਪਿਓ ਨੂੰ ਉਸ ਦੀ ਚਿੰਤਾ ਹੋਈ ਜਾਂਦੀ ਹੈ। ਹਰਪ੍ਰੀਤ ਦੇ ਪਿਤਾ ਗੁਰਬਚਨ ਸਿੰਘ, ਉਹਨਾਂ ਨੇ ਸੋਚਿਆ ਕਿ 12 ਕੁ ਵਜੇ, ਰਾਤ ਦੇ 12 ਵਜੇ ਕਿ ਹਰਪ੍ਰੀਤ ਨੂੰ ਫੋਨ ਕਰਕੇ ਦੇਖਾਂ ਕਿੱਥੇ ਕੁ ਪਹੁੰਚੀ ਹੈ। ਹੁਣ ਜਦੋਂ ਗੁਰਬਚਨ ਸਿੰਘ ਰਾਤ ਦੇ 12 ਵਜੇ ਹਰਪ੍ਰੀਤ ਨੂੰ ਫੋਨ ਲਗਾਉਂਦੇ ਆ ਤਾਂ ਹਰਪ੍ਰੀਤ ਦਾ ਫੋਨ ਬੰਦ ਆ ਰਿਹਾ ਸੀ। ਇਸ ਨਾਲ ਗੁਰਬਚਨ ਸਿੰਘ ਪਰੇਸ਼ਾਨ ਹੋ ਜਾਂਦੇ ਨੇ ਤੇ ਉਹਨਾਂ ਦੀ ਸਾਰੀ ਰਾਤ ਇਦਾਂ ਹੀ ਉਸਲ ਵੱਟੇ ਲੈਂਦਿਆਂ ਦੀ ਲੰਘਦੀ ਹੈ। ਪਰ ਜਦੋਂ ਸਵੇਰ ਦੇ 7 ਵੱਜ ਜਾਂਦੇ ਨੇ, 7 ਵਜੇ ਫੇਰ ਉਹ ਹਰਪ੍ਰੀਤ ਨੂੰ ਫੋਨ ਲਗਾਉਂਦੇ ਨੇ। ਪਹਿਲਾਂ ਗੁਰਬਚਨ ਸਿੰਘ ਨੂੰ ਲੱਗਦਾ ਕਿ ਸ਼ਾਇਦ ਹਰਪ੍ਰੀਤ ਸਫ਼ਰ ਦੇ ਵਿੱਚ ਸੌਂ ਨਾ ਗਈ ਹੋਵੇ।
ਹੁਣ ਸਵੇਰੇ 7 ਵਜੇ, ਜਾਣੀ 10 ਦਸੰਬਰ 2019 ਦੀ ਸਵੇਰ 7 ਵਜੇ ਗੁਰਬਚਨ ਸਿੰਘ ਆਪਣੀ ਧੀ ਨੂੰ ਫੇਰ ਫੋਨ ਲਗਾਉਂਦੇ ਨੇ, ਪਰ ਹਰਪ੍ਰੀਤ ਦਾ ਫੋਨ ਬੰਦ ਆ ਰਿਹਾ ਸੀ। ਹੁਣ ਗੁਰਬਚਨ ਸਿੰਘ ਨੂੰ ਬਹੁਤ ਜ਼ਿਆਦਾ ਚਿੰਤਾ ਹੋਈ। ਉਹ ਆਪਣੇ ਬੇਟੇ Delhi ਦੇ ਵਿੱਚ ਰਹਿ ਰਿਹਾ ਜੋ ਸੁਰਿੰਦਰ ਸਿੰਘ, ਉਸ ਨੂੰ ਕਾਲ ਕਰਦੇ ਆ ਤੇ ਉਸ ਨੂੰ ਪੁੱਛਦੇ ਆ ਕਿ ਹਰਪ੍ਰੀਤ ਤੇਰੇ ਕੋਲ ਪਹੁੰਚ ਗਈ? ਪਰ ਸੁਰਿੰਦਰ ਸਿੰਘ ਨੇ ਕਿਹਾ ਕਿ ਨਹੀਂ, ਹਰਪ੍ਰੀਤ ਤਾਂ ਮੇਰੇ ਕੋਲ ਨਹੀਂ ਆਈ। ਇਹ ਸੁਣ ਕੇ ਗੁਰਬਚਨ ਸਿੰਘ ਵੀ ਟੈਨਸ਼ਨ ਦੇ ਵਿੱਚ ਆ ਜਾਂਦੇ ਨੇ ਤੇ ਇੱਧਰ ਸੁਰਿੰਦਰ ਨੂੰ ਵੀ ਆਪਣੀ ਭੈਣ ਦੀ ਚਿੰਤਾ ਹੋਣ ਲੱਗਦੀ ਹੈ। ਸੁਰਿੰਦਰ ਨਵੀਂ Delhi ਦੇ ਰੇਲਵੇ ਸਟੇਸ਼ਨ ਤੇ ਜਾਂਦਾ ਹੈ ਤੇ ਉੱਥੇ ਆਪਣੀ ਭੈਣ ਦੀ ਤਲਾਸ਼ ਕਰਦਾ ਹੈ, ਪਰ ਹਰਪ੍ਰੀਤ ਦਾ ਕੁਝ ਵੀ ਪਤਾ ਨਹੀਂ ਲੱਗਦਾ। ਹੁਣ ਸੁਰਿੰਦਰ ਹਰਪ੍ਰੀਤ ਦੇ ਮੰਗੇਤਰ ਯੁਵਰਾਜ ਦੇ ਨਾਲ ਗੱਲ ਕਰਦਾ ਹੈ ਤੇ ਯੁਵਰਾਜ ਨੂੰ ਪੁੱਛਦਾ ਹੈ ਕਿ ਹਰਪ੍ਰੀਤ ਤੇਰੇ ਕੋਲ ਤਾਂ ਨਹੀਂ ਆਈ? ਪਰ ਯੁਵਰਾਜ ਕਹਿੰਦਾ ਕਿ ਨਹੀਂ, ਮੈਨੂੰ ਤਾਂ ਇਸ ਬਾਰੇ ਕੁਝ ਨਹੀਂ ਪਤਾ, ਤੁਸੀਂ ਕਿੱਥੇ ਹੋ? ਤਾਂ ਉਸ ਨੇ ਕਿਹਾ ਕਿ ਮੈਂ ਤਾਂ Delhi ਦੇ ਸਟੇਸ਼ਨ ਤੇ ਹਾਂ, ਰੇਲਵੇ ਸਟੇਸ਼ਨ ਤੇ, ਤੇ ਇੱਥੇ ਹਰਪ੍ਰੀਤ ਨੂੰ ਮੈਂ ਤਲਾਸ਼ ਕਰ ਰਿਹਾ। ਯੁਵਰਾਜ ਨੇ ਕਿਹਾ ਕਿ ਤੁਸੀਂ ਇੱਥੇ ਹੀ ਰੁਕੋ, ਮੈਂ ਆ ਰਿਹਾ, ਆਪਾਂ ਮਿਲ ਕੇ ਉਸ ਦੀ ਤਲਾਸ਼ ਕਰਦੇ ਹਾਂ, ਕੋਈ ਗੱਲ ਨਹੀਂ, ਮਿਲ ਜਾਵੇਗੀ। ਪਰ ਹਰਪ੍ਰੀਤ ਨਹੀਂ ਮਿਲੀ। ਇੱਧਰ ਗੁਰਬਚਨ ਸਿੰਘ ਤੇ ਉਸ ਦੀ ਘਰਵਾਲੀ ਦਾ ਰੋ ਰੋ ਕੇ ਬੁਰਾ ਹਾਲ ਸੀ, ਕਿਉਂਕਿ ਉਹਨਾਂ ਦੀ ਬੇਟੀ ਨਹੀਂ ਮਿਲ ਰਹੀ ਸੀ। ਹੁਣ ਗੁਰਬਚਨ ਸਿੰਘ ਜੋ ਰੇਲਵੇ ਸਟੇਸ਼ਨ ਦੇ ਕੋਲ ਪੁਲਿਸ ਥਾਣਾ ਸੀ, ਉੱਥੇ ਜਾਂਦੇ ਨੇ। ਉੱਥੇ ਜਾ ਕੇ ਆਪਣੀ ਬੇਟੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦੇ ਨੇ ਤੇ ਪਹਿਲਾਂ ਤਾਂ ਪੁਲਿਸ ਵਾਲੇ ਉਹਨਾਂ ਨੂੰ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਤੁਹਾਡੀ ਬੇਟੀ ਦੀ ਉਮਰ ਕਿੰਨੀ ਸੀ? ਉਹਨਾਂ ਨੇ ਦੱਸਿਆ ਕਿ ਸਾਡੀ ਬੇਟੀ ਦੀ ਉਮਰ 22 ਸਾਲ ਹੈ। ਤਾਂ ਪੁਲਿਸ ਵਾਲਿਆਂ ਨੇ ਕਿਹਾ ਕਿ ਕੋਈ ਗੱਲ ਨਹੀਂ, ਅਜੇ 1-2 ਦਿਨ ਵੇਟ ਕਰ ਲਓ, ਉਹ ਆਪਣੇ ਆਪ ਆ ਜਾਏਗੀ। GRP police ਵਾਲਿਆਂ ਦੀ ਇਹ ਗੱਲ ਸੁਣ ਕੇ ਗੁਰਬਚਨ ਤੇ ਉਸ ਦੀ ਪਤਨੀ ਗੁਰਪ੍ਰੀਤ ਨੂੰ ਬੜਾ ਦੁੱਖ ਹੁੰਦਾ ਹੈ ਤੇ ਉਹ ਆਪਣੇ ਘਰ ਆ ਜਾਂਦੇ ਨੇ ਤੇ ਇਹ ਰਾਤ ਵੀ ਉਹਨਾਂ ਦੀ ਰੋਂਦਿਆਂ ਦੀ ਲੰਘ ਜਾਂਦੀ ਹੈ। ਤੇ ਜਦੋਂ ਇਹ ਗੱਲ ਦਾ ਇਹਨਾਂ ਦੇ ਆਸੇ-ਪਾਸੇ ਲੋਕਾਂ ਨੂੰ ਪਤਾ ਲੱਗਦਾ ਹੈ ਤਾਂ ਲੋਕ ਗੁੱਸੇ ਵਿੱਚ ਆ ਜਾਂਦੇ ਨੇ ਤੇ ਗੁਰਬਚਨ ਸਿੰਘ ਦੇ ਘਰ ਆਉਂਦੇ ਨੇ, ਪਤਾ ਕਰਨ ਆਉਂਦੇ ਨੇ, ਇਸ ਦਾ ਹਾਲ ਚਾਲ ਪੁੱਛਣ ਆਉਂਦੇ ਨੇ ਤੇ ਪਤਾ ਕਰਨ ਆਉਂਦੇ ਨੇ ਕਿ ਹਰਪ੍ਰੀਤ ਕਿਉਂ ਨਹੀਂ ਮਿਲ ਰਹੀ। ਲੋਕਾਂ ਦਾ ਇਕੱਠ ਹੁਣ ਗੁਰਬਚਨ ਸਿੰਘ ਦੇ ਘਰ ਹੋ ਜਾਂਦਾ ਹੈ। ਗੁਰਬਚਨ ਸਿੰਘ ਨੂੰ ਲੋਕ ਕਹਿੰਦੇ ਨੇ ਕਿ ਚਲੋ ਆਪਾਂ ਸਾਰੇ ਜਾਣੇ ਮਿਲ ਕੇ ਥਾਣੇ ਚੱਲਦੇ ਹਾਂ, ਥਾਣੇ ਵਾਲੇ ਰਿਪੋਰਟ ਕਿਵੇਂ ਨਹੀਂ ਲਿਖਦੇ। ਹੁਣ ਜਦੋਂ ਲੋਕ ਇਕੱਠੇ ਹੋ ਕੇ ਆਉਂਦੇ ਨੇ ਤਾਂ ਥਾਣੇ ਵਾਲੇ ਰਿਪੋਰਟ ਲਿਖਦੇ ਨੇ। ਰਿਪੋਰਟ ਲਿਖਣ ਤੋਂ ਬਾਅਦ ਜਦੋਂ ਹੁਣ ਪੁਲਿਸ ਵਾਲਿਆਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਰੇਲਵੇ ਸਟੇਸ਼ਨ ਦੇ ਕੈਮਰੇ ਦੇਖੋ, CCTV ਕੈਮਰੇ, ਪਰ ਪਹਿਲਾਂ ਤਾਂ ਉਹ ਨਾ ਨੁੱਕਰ ਕਰਦੇ ਨੇ। ਉਸ ਤੋਂ ਬਾਅਦ ਜਦੋਂ ਦਬਾਅ ਜ਼ਿਆਦਾ ਪੈਂਦਾ ਫਿਰ ਰੇਲਵੇ ਸਟੇਸ਼ਨ ਦੇ CCTV ਕੈਮਰੇ ਦੇਖੇ ਜਾਂਦੇ ਨੇ।
ਕੈਮਰਿਆਂ ਦੇ ਵਿੱਚ ਆਉਂਦਾ ਹੈ ਕਿ ਹਰਪ੍ਰੀਤ ਰੇਲਵੇ ਸਟੇਸ਼ਨ ਤੋਂ ਕੈਂਟ ਸਾਈਡ ਬਾਹਰ ਨਿਕਲ ਗਈ ਸੀ, ਜਾਣੀ ਉਹ ਰੇਲ ਗੱਡੀ ਤੇ ਸਵਾਰ ਹੋਈ ਨਹੀਂ। ਇਹ ਦੇਖ ਕੇ ਸਭ ਹੈਰਾਨ ਸੀ ਕਿ ਇਹ ਕੀ ਹੋ ਗਿਆ। ਹਰਪ੍ਰੀਤ ਦਾ ਘਰ ਜਵਾਹਰ ਨਗਰ ਦੇ ਵਿੱਚ ਸੀ ਤੇ ਇਹ ਥਾਣਾ ਨਜ਼ੀਰਾਬਾਦ ਦੇ ਅਧੀਨ ਪੈਂਦਾ ਸੀ। ਹੁਣ ਗੁਰਬਚਨ ਸਿੰਘ ਥਾਣਾ ਨਜ਼ੀਰਾਬਾਦ ਦੇ ਥਾਣਾ ਮੁਖੀ ਕੋਲੇ ਜਾਂਦੇ ਆ, ਜਿਸ ਦਾ ਨਾਂ ਮਨੋਜ ਰਘੂਵੰਸ਼ੀ ਸੀ। ਉਸ ਨੂੰ ਸਾਰੀ ਗੱਲ ਦੱਸਦੇ ਨੇ। ਹੁਣ ਗੁਰਬਚਨ ਸਿੰਘ ਦੀ ਰਿਪੋਰਟ ਲਿਖੀ ਜਾਂਦੀ ਹੈ, ਜਾਣੀ ਹਰਪ੍ਰੀਤ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖੀ ਜਾਂਦੀ ਹੈ। ਰਿਪੋਰਟ ਲਿਖਣ ਤੋਂ ਬਾਅਦ ਹੁਣ ਉਸ ਦੀ ਤਲਾਸ਼ ਕੀਤੀ ਜਾਂਦੀ ਹੈ, ਪਰ ਹਰਪ੍ਰੀਤ ਦਾ ਕੁਝ ਵੀ ਪਤਾ ਨਹੀਂ ਲੱਗਿਆ। ਹੁਣ 13 ਦਸੰਬਰ 2019 ਦਾ ਦਿਨ ਆ ਜਾਂਦਾ ਹੈ ਤੇ ਹਰਪ੍ਰੀਤ ਦਾ ਕੁਝ ਵੀ ਪਤਾ ਨਹੀਂ ਸੀ, ਪਰ ਕਾਨਪੁਰ ਦੇ ਥਾਣਾ ਮਹਾਰਾਜਪੁਰਾ ਦੇ ਵਿੱਚ ਇੱਕ ਸੂਚਨਾ ਮਿਲਦੀ ਹੈ ਕਿ ਹਾਈਵੇ ਤੇ ਝਾੜੀਆਂ ਦੇ ਵਿੱਚ ਇੱਕ ਕੁੜੀ ਦੀ ਲਾਸ਼ ਪਈ ਹੈ, ਜਿਸ ਦੀ ਉਮਰ ਤਕਰੀਬਨ 22 ਸਾਲ ਹੈ। ਇਹ ਸੂਚਨਾ ਉਹ ਹੋਰ ਵੀ ਥਾਣਿਆਂ ਦੇ ਵਿੱਚ ਦਿੰਦੇ ਆ ਤੇ ਥਾਣਾ ਨਜ਼ੀਰਾਬਾਦ ਦੇ ਵਿੱਚ ਵੀ ਇਹ ਸੂਚਨਾ ਮਿਲਦੀ ਹੈ ਕਿ ਜੇ ਕੋਈ ਗੁੰਮਸ਼ੁਦਾ ਹੈ ਤਾਂ ਤੁਸੀਂ ਇੱਥੇ ਆ ਕੇ ਉਸ ਦੀ ਸ਼ਨਾਖਤ ਕਰ ਸਕਦੇ ਹੋ। ਮਨੋਜ ਰਘੂਵੰਸ਼ੀ ਗੁਰਬਚਨ ਸਿੰਘ ਨੂੰ ਨਾਲ ਲੈ ਕੇ ਉਸ ਜਗ੍ਹਾ ਤੇ ਜਾਂਦਾ ਜਿੱਥੇ ਉਹ ਲਾਸ਼ ਪਈ ਸੀ। ਹੁਣ ਜਦੋਂ ਗੁਰਬਚਨ ਸਿੰਘ ਉਸ ਲਾਸ਼ ਨੂੰ ਦੇਖਦਾ ਹੈ ਤਾਂ ਉੱਚੀ ਉੱਚੀ ਰੋਣ ਲੱਗਦਾ ਹੈ, ਕਿਉਂਕਿ ਇਹ ਲਾਸ਼ ਹਰਪ੍ਰੀਤ ਦੀ ਸੀ। ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਸੀ। ਪੁਲਿਸ ਜਦੋਂ ਬਾਡੀ ਨੂੰ ਦੇਖਦੀ ਆ ਤਾਂ ਬਾਡੀ ਉੱਤੇ ਕੋਈ ਵੀ ਸੱਟ ਦਾ ਨਿਸ਼ਾਨ ਨਹੀਂ ਸੀ, ਸਿਰਫ ਹਰਪ੍ਰੀਤ ਦਾ ਗਲ ਘੁੱਟ ਕੇ ਹੀ ਉਸ ਦੀ ਹੱਤਿਆ ਕੀਤੀ ਗਈ ਸੀ। ਪੁਲਿਸ ਹੁਣ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। 13 ਦਸੰਬਰ 2019 ਦਾ ਦਿਨ ਸੀ ਜਿਸ ਦਿਨ ਹਰਪ੍ਰੀਤ ਦੀ ਮੰਗਣੀ ਸੀ, ਪਰ 13 ਦਸੰਬਰ ਨੂੰ ਉਸ ਦਾ ਸੰਸਕਾਰ ਕੀਤਾ ਜਾਂਦਾ ਹੈ। ਸਭ ਦੀਆਂ ਅੱਖਾਂ ਨਮ ਸੀ ਤੇ ਸਭ ਨੇ ਉਸ ਨੂੰ ਨਮ ਅੱਖਾਂ ਨਾਲ ਵਿਦਾਇਗੀ ਦਿੱਤੀ। ਪੁਲਿਸ ਆਪਣੀ ਜਾਂਚ ਨੂੰ ਅੱਗੇ ਵਧਾਉਂਦੀ ਹੈ ਤੇ ਗੁਰਬਚਨ ਸਿੰਘ ਤੋਂ ਹੋਰ ਜਾਣਕਾਰੀ ਮੰਗਦੀ ਹੈ। ਤਾਂ ਗੁਰਬਚਨ ਸਿੰਘ ਨੇ ਦੱਸਿਆ ਕਿ ਹਰਪ੍ਰੀਤ ਦੀ ਮੰਗਣੀ ਹੋਣ ਵਾਲੀ ਸੀ 13 ਦਸੰਬਰ ਨੂੰ। ਹੁਣ ਜਦੋਂ ਮੰਗਣੀ ਦੀ ਗੱਲ ਆਉਂਦੀ ਹੈ, ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਿਆ ਸੀ। ਤਾਂ ਪੁਲਿਸ ਨੇ ਪੁੱਛਿਆ ਕਿ ਹਰਪ੍ਰੀਤ ਦਾ ਮੰਗੇਤਰ ਕਿੱਥੇ ਹੈ? ਤਾਂ ਹੁਣ ਗੁਰਬਚਨ ਸਿੰਘ ਦੱਸਦਾ ਕਿ 12 ਦਸੰਬਰ ਤੱਕ ਤਾਂ ਉਸ ਨਾਲ ਗੱਲ ਹੁੰਦੀ ਸੀ, ਪਰ ਹੁਣ ਉਸ ਦਾ ਫੋਨ ਬੰਦ ਹੈ ਤੇ ਨਾ ਹੀ ਉਹ ਸੰਸਕਾਰ ਦੇ ਉੱਤੇ ਆਇਆ। ਜਦੋਂ ਇਹ ਗੱਲ ਪੁਲਿਸ ਨੇ ਸੁਣੀ ਤਾਂ ਪੁਲਿਸ ਨੂੰ ਇਹ ਗੱਲ ਅਟਪਟੀ ਲੱਗੀ ਕਿ ਕਿਸੇ ਦੀ ਹੋਣ ਵਾਲੀ ਪਤਨੀ ਦਾ ਕਤਲ ਹੋ ਜਾਵੇ ਤੇ ਬੰਦਾ ਸੰਸਕਾਰ ਤੇ ਨਾ ਆਵੇ, ਇਹ ਕਿਵੇਂ ਹੋ ਸਕਦਾ? ਪੁਲਿਸ ਹੁਣ ਰੇਲਵੇ ਸਟੇਸ਼ਨ ਦੇ CCTV ਕੈਮਰਿਆਂ ਦੇ ਨਾਲ-ਨਾਲ ਕੈਂਟ ਸਾਈਡ ਦੇ ਕੈਮਰੇ ਵੀ ਦੇਖਦੀ ਹੈ ਅਲੱਗ-ਅਲੱਗ ਜਗ੍ਹਾ ਦੇ, ਤਾਂ ਪੁਲਿਸ ਨੂੰ ਇੱਕ CCTV ਕੈਮਰੇ ਦੇ ਵਿੱਚ ਹਰਪ੍ਰੀਤ ਦਿਖਾਈ ਦਿੰਦੀ ਹੈ ਤੇ ਉਹ ਇੱਕ ਕਾਰ ਵਿੱਚ ਬੈਠੀ ਸੀ, ਜਿਸ ਵਿੱਚ ਉਸ ਦੇ ਨਾਲ ਤਿੰਨ ਮੁੰਡੇ ਹੋਰ ਸੀ। ਹੁਣ ਪੁਲਿਸ ਨੇ ਗੁਰਬਚਨ ਸਿੰਘ ਨੂੰ ਬੁਲਾਇਆ ਤੇ ਉਹ ਫੁਟੇਜ ਗੁਰਬਚਨ ਸਿੰਘ ਨੂੰ ਦਿਖਾਈ ਤੇ ਪੁੱਛਿਆ ਕਿ ਤੁਸੀਂ ਇਹਨਾਂ ਤਿੰਨਾਂ ਮੁੰਡਿਆਂ ਨੂੰ ਜਾਣਦੇ ਹੋ? ਤਾਂ ਗੁਰਬਚਨ ਸਿੰਘ ਨੇ ਕਿਹਾ ਕਿ ਨਹੀਂ, ਮੈਂ ਤਾਂ ਸਿਰਫ ਇਹਨਾਂ ਵਿੱਚੋਂ ਇੱਕ ਨੂੰ ਹੀ ਜਾਣਦਾ ਤੇ ਉਹ ਹਰਪ੍ਰੀਤ ਦਾ ਮੰਗੇਤਰ ਯੁਵਰਾਜ ਹੈ। ਜਦੋਂ ਇਹ ਗੱਲ ਪੁਲਿਸ ਸੁਣਦੀ ਹੈ ਤਾਂ ਪੁਲਿਸ ਦੇ ਹੋਸ਼ ਉੱਡ ਜਾਂਦੇ ਨੇ। ਹੁਣ ਪੁਲਿਸ ਯੁਵਰਾਜ ਦੀ ਕਾਲ ਡਿਟੇਲ ਕਢਵਾਉਂਦੀ ਹੈ ਤੇ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਹਰਪ੍ਰੀਤ ਦੀ ਉਸ ਦੇ ਮੰਗੇਤਰ ਯੁਵਰਾਜ ਦੇ ਨਾਲ 9 ਦਸੰਬਰ ਨੂੰ ਕਈ ਵਾਰ ਗੱਲ ਹੋਈ ਹੈ ਤੇ ਹੋਰ ਨੰਬਰ ਤੋਂ ਵੀ ਯੁਵਰਾਜ ਦੀ ਹਰਪ੍ਰੀਤ ਦੇ ਨਾਲ ਗੱਲ ਹੋਈ ਸੀ। ਹੁਣ ਪੁਲਿਸ ਟੋਲ ਪਲਾਜ਼ੇ ਦੀ CCTV ਕੈਮਰੇ ਦੇਖਦੀ ਹੈ ਤੇ ਉਸ ਦੇ ਵਿੱਚ ਉਹਨਾਂ ਨੂੰ ਇੱਕ ਗੱਡੀ ਦਿਖਾਈ ਦਿੰਦੀ ਹੈ, ਜਿਸ ਵਿੱਚ ਇਹ ਤਿੰਨੋਂ ਸਵਾਰ ਸੀ। ਵੈਗਨਾਰ ਗੱਡੀ ਸੀ। ਉਹ ਤਕਰੀਬਨ ਰਾਤ ਦੇ 8:30 ਵਜੇ 9 ਦਸੰਬਰ ਨੂੰ ਟੋਲ ਪਲਾਜ਼ਾ ਪਾਰ ਕਰਕੇ ਕਾਨਪੁਰ ਆਈ ਸੀ। ਉਸ ਤੋਂ ਬਾਅਦ ਫੇਰ ਉਹ ਗੱਡੀ ਵਾਪਸ ਜਾਂਦੀ ਹੈ ਤਕਰੀਬਨ 12:36 ਤੇ Delhi ਵੱਲ ਨੂੰ। ਉਸ ਤੋਂ 45 ਮਿੰਟ ਬਾਅਦ ਫੇਰ ਉਹ ਗੱਡੀ ਕਾਨਪੁਰ ਵੱਲ ਨੂੰ ਆਉਂਦੀ ਹੈ, ਜਾਣੀ ਲਗਭਗ 1:15 ਵਜੇ, ਤੇ ਉਸ ਤੋਂ ਬਾਅਦ ਫੇਰ ਉਹ ਗੱਡੀ 3:36 ਤੇ ਵਾਪਸ ਫੇਰ Delhi ਨੂੰ ਜਾਂਦੀ ਹੈ। ਇਸ ਗੱਡੀ ਦੇ ਨੰਬਰ ਨੂੰ ਟਰੇਸ ਕੀਤਾ ਜਾਂਦਾ ਹੈ ਤੇ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਗੱਡੀ ਤਰਸਿੱਕਾ Delhi ਦੇ ਰਹਿਣ ਵਾਲੇ ਸੁਖਵਿੰਦਰ ਸਿੰਘ ਦੀ ਹੈ ਤੇ ਜੋ ਨੰਬਰ ਹਰਪ੍ਰੀਤ ਦੇ ਫੋਨ ਤੇ ਆਇਆ ਸੀ ਉਸ ਨੂੰ ਵੀ ਟਰੇਸ ਕੀਤਾ ਜਾਂਦਾ ਹੈ ਤਾਂ ਉਹ ਪਤਾ ਲੱਗਦਾ ਹੈ ਉਹ ਨੰਬਰ ਅੰਮ੍ਰਿਤਸਰ ਦੇ ਕੋਲ ਇੱਕ ਪਿੰਡ ਜਗਾਵਾ, ਉਸ ਦੇ ਰਹਿਣ ਵਾਲੇ ਸੁਖਚੈਨ ਸਿੰਘ ਦਾ ਹੈ, ਕਿਉਂਕਿ ਜੋ ਇਹ ਯੁਵਰਾਜ ਸੀ ਇਹ ਵੀ ਅੰਮ੍ਰਿਤਸਰ ਦੇ ਜਗਾਵਾ ਦਾ ਰਹਿਣ ਵਾਲਾ ਸੀ। ਹੁਣ ਇੱਕ ਟੀਮ ਦਾ ਗਠਨ ਕੀਤਾ ਜਾਂਦਾ ਹੈ ਤੇ ਉਹ Delhi ਗੁਰਦੁਆਰਾ ਸਾਹਿਬ ਜਾਂਦੇ ਆ, ਬੰਗਲਾ ਸਾਹਿਬ ਦੇ ਵਿੱਚ, ਜਿੱਥੇ ਯੁਵਰਾਜ ਨੌਕਰੀ ਕਰਦਾ ਸੀ। ਪਰ ਗੁਰਦੁਆਰਾ ਸਾਹਿਬ ਤੋਂ ਉਹਨਾਂ ਨੂੰ ਪਤਾ ਲੱਗਿਆ ਕਿ ਯੁਵਰਾਜ ਤਾਂ 5 ਦਸੰਬਰ ਤੋਂ ਕੰਮ ਤੇ ਆਇਆ ਹੀ ਨਹੀਂ ਤੇ ਇਹ ਵੀ ਪਤਾ ਲੱਗਿਆ ਕਿ ਉਸ ਬੰਦੇ ਦਾ ਨਾਂ ਯੁਵਰਾਜ ਨਹੀਂ, ਜੁਗਰਾਜ ਹੈ। ਹੁਣ ਫਿਰ ਪੁਲਿਸ ਵਾਲੇ ਸੁਖਵਿੰਦਰ, ਜੋ ਕਿ ਤਰਸਿੱਕਾ Delhi ਦਾ ਰਹਿਣ ਵਾਲਾ ਸੀ, ਉਸ ਦੇ ਘਰ ਛਾਪਾ ਮਾਰਦੀ ਹੈ ਤੇ ਸੁਖਵਿੰਦਰ ਪੁਲਿਸ ਦੇ ਹੱਥ ਲੱਗ ਜਾਂਦਾ ਹੈ।
ਅੰਮ੍ਰਿਤਸਰ ਜੁਗਾਵਾ ਪਿੰਡ ਦੇ ਵਿੱਚ ਵੀ ਪੁਲਿਸ ਨੇ ਛਾਪਾ ਮਾਰਿਆ, ਪਰ ਜੁਗਰਾਜ ਤੇ ਉਸ ਦਾ ਦੋਸਤ ਸੁਖਚੈਨ ਪੁਲਿਸ ਦੇ ਹੱਥ ਨਹੀਂ ਲੱਗਿਆ, ਪਰ ਸੁਖਵਿੰਦਰ ਪੁਲਿਸ ਦੇ ਹੱਥ ਲੱਗ ਚੁੱਕਾ ਸੀ। ਹੁਣ ਪੁਲਿਸ ਸੁਖਵਿੰਦਰ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਦੱਸ, ਤੁਸੀਂ ਹਰਪ੍ਰੀਤ ਨੂੰ ਕਿਵੇਂ ਮਾਰਿਆ? ਹੁਣ ਸੁਖਵਿੰਦਰ ਰਾਜ ਖੋਲ੍ਹਦਾ ਹੈ ਤੇ ਜੋ ਉਹ ਗੱਲ ਦੱਸਦਾ ਹੈ ਉਸ ਨੂੰ ਸੁਣ ਕੇ ਸਭ ਦੇ ਰੌਂਗਟੇ ਖੜੇ ਹੋ ਜਾਂਦੇ ਨੇ। ਉਹ ਦੱਸਦਾ ਹੈ ਕਿ ਜੋ ਜੁਗਰਾਜ ਹੈ ਉਹ ਅੰਮ੍ਰਿਤਸਰ ਦੇ ਜੁਗਾਵਾ ਦਾ ਰਹਿਣ ਵਾਲਾ ਹੈ ਤੇ Delhi ਦੇ ਵਿੱਚ ਬੰਗਲਾ ਸਾਹਿਬ ਗੁਰਦੁਆਰੇ ਵਿੱਚ ਨੌਕਰੀ ਕਰਦਾ ਹੈ। ਹਰਪ੍ਰੀਤ ਦਾ ਭਰਾ ਸੁਰਿੰਦਰ Delhi ਦੇ ਵਿੱਚ ਰਹਿੰਦਾ ਸੀ। ਹਰਪ੍ਰੀਤ Delhi ਦੇ ਵਿੱਚ ਜਾਇਆ ਕਰਦੀ ਸੀ ਤੇ ਗੁਰਦੁਆਰਾ ਸਾਹਿਬ ਵੀ ਜਾਇਆ ਕਰਦੀ ਸੀ। ਹੁਣ ਜੁਗਰਾਜ ਤੇ ਹਰਪ੍ਰੀਤ ਦੀ ਨੇੜਤਾ ਵੱਧ ਜਾਂਦੀ ਹੈ ਤੇ ਇਹ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਜਾਂਦੇ ਨੇ। ਇੱਕ ਦਿਨ ਸੁਰਿੰਦਰ ਦੇ ਸੱਟ ਲੱਗਦੀ ਹੈ। ਇਸ ਦਾ ਪਤਾ ਲੈਣ ਸੁਰਿੰਦਰ ਦਾ ਪਿਤਾ ਗੁਰਬਚਨ, ਉਸ ਦੀ ਪਤਨੀ ਗੁਰਪ੍ਰੀਤ ਤੇ ਹਰਪ੍ਰੀਤ ਵੀ ਆਏ ਹੋਏ ਸਨ। ਉਸ ਦਿਨ ਹਰਪ੍ਰੀਤ ਇਸ ਜੁਗਰਾਜ ਨੂੰ ਆਪਣੇ ਭਰਾ ਦੇ ਘਰ ਲੈ ਕੇ ਆਉਂਦੀ ਹੈ ਤੇ ਉਹ ਆਪਣੇ ਮਾਤਾ-ਪਿਤਾ ਨੂੰ ਦੱਸਦੀ ਹੈ, ਆਪਣੇ ਪਰਿਵਾਰ ਵਾਲਿਆਂ ਨੂੰ ਦੱਸਦੀ ਹੈ ਕਿ ਮੈਂ ਇਸ ਮੁੰਡੇ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਪਹਿਲੀ ਨਜ਼ਰ ਦੇ ਵਿੱਚ ਹੀ ਜੁਗਰਾਜ ਹਰਪ੍ਰੀਤ ਦੇ ਪਰਿਵਾਰ ਨੂੰ ਪਸੰਦ ਆ ਜਾਂਦਾ ਹੈ, ਕਿਉਂਕਿ ਯੁਵਰਾਜ ਦੇਖਣ ਵਿੱਚ ਬੜਾ ਸੋਹਣਾ ਸੀ। ਉਸ ਦਿਨ ਹੀ ਗੁਰਬਚਨ ਸਿੰਘ ਉਸ ਨੂੰ ਸ਼ਗਨ ਦੇ ਦਿੰਦੇ ਆ ਕਿ ਮੈਨੂੰ ਮੁੰਡਾ ਪਸੰਦ ਹੈ, ਜਿੰਨੀ ਛੇਤੀ ਹੋ ਸਕੇ ਤੂੰ ਇਸ ਦੇ ਨਾਲ ਮੰਗਣੀ ਕਰਵਾ ਲਾ, ਵਿਆਹ ਕਰਵਾ ਲਾ। ਉਸ ਤੋਂ ਬਾਅਦ ਫਿਰ ਇਹਨਾਂ ਦੀ ਮੰਗਣੀ ਦਾ ਦਿਨ ਤੈਅ ਕੀਤਾ ਜਾਂਦਾ ਹੈ 13 ਦਸੰਬਰ 2019 ਦਾ। ਪਰ ਹਰਪ੍ਰੀਤ ਨੂੰ ਤੇ ਉਸ ਦੇ ਪਰਿਵਾਰ ਨੂੰ ਇਹ ਨਹੀਂ ਪਤਾ ਸੀ ਜੋ ਇਹ ਯੁਵਰਾਜ ਹੈ, ਜਦ ਕਿ ਇਹ ਜੁਗਰਾਜ ਹੈ, ਇਹ ਵਿਆਹਿਆ ਹੋਇਆ ਹੈ ਤੇ ਇਸ ਦੇ ਇੱਕ ਬੱਚਾ ਵੀ ਹੈ। ਹੁਣ ਜੁਗਰਾਜ ਨੂੰ ਲੱਗਦਾ ਹੈ ਕਿ ਜੇ ਮੇਰੀ ਇਸ ਨਾਲ ਮੰਗਣੀ ਹੋ ਗਈ ਤੇ ਮੇਰਾ ਤਾਂ ਪਰਿਵਾਰ ਬਰਬਾਦ ਹੋ ਜੂ ਤੇ ਮੈਨੂੰ ਗੁਰਦੁਆਰਾ ਸਾਹਿਬ ਵਾਲੇ ਨੌਕਰੀ ਤੋਂ ਵੀ ਕੱਢ ਦੇਣਗੇ। ਪਰ ਹਰਪ੍ਰੀਤ ਜੁਗਰਾਜ ਦੇ ਪਿਆਰ ਦੇ ਵਿੱਚ ਪਾਗਲ ਸੀ, ਉਹ ਇਸ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ। ਜਦੋਂ ਜਦੋਂ ਮੰਗਣੀ ਦੀ ਤਰੀਕ ਨੇੜੇ ਆ ਰਹੀ ਸੀ ਤਾਂ ਜੁਗਰਾਜ ਨੂੰ ਰੋਜ਼ਾਨਾ ਇਸ ਗੱਲ ਦਾ ਫਿਕਰ ਸੀ ਕਿ ਮੇਰਾ ਭਾਂਡਾ ਫੁੱਟ ਜਾਏਗਾ ਤੇ ਮੇਰੀ ਜ਼ਿੰਦਗੀ ਬਰਬਾਦ ਹੋ ਜਾਏਗੀ। ਹੁਣ ਇਹ ਗੱਲ ਹਰਪ੍ਰੀਤ ਨੂੰ ਵੀ ਪਤਾ ਲੱਗ ਜਾਂਦੀ ਹੈ। ਜਦੋਂ ਇਹ ਗੱਲ ਹਰਪ੍ਰੀਤ ਨੂੰ ਪਤਾ ਲੱਗਦੀ ਹੈ ਤਾਂ ਉਹ ਜੁਗਰਾਜ ਦੇ ਨਾਲ ਲੜਦੀ ਹੈ, ਝਗੜਦੀ ਹੈ।
ਗੁੱਸੇ ਹੁੰਦੀ ਹੈ, ਪਰ ਥੋੜ੍ਹੇ ਸਮੇਂ ਬਾਅਦ ਉਹ ਸੋਚ ਲੈਂਦੀ ਹੈ ਕਿ ਕੋਈ ਗੱਲ ਨਹੀਂ, ਜੇ ਤੇਰਾ ਵਿਆਹ ਹੋਇਆ ਹੋਇਆ ਤਾਂ ਕੋਈ ਗੱਲ ਨਹੀਂ, ਪਰ ਮੈਂ ਤੇਰੇ ਨਾਲ ਹੀ ਵਿਆਹ ਕਰਵਾਵਾਂਗੀ, ਤੇਰੇ ਨਾਲ ਹੀ ਜਿਵਾਂਗੀ ਮਰਾਂਗੀ, ਕਿਉਂਕਿ ਹਰਪ੍ਰੀਤ ਨੂੰ ਇਸ ਦੇ ਨਾਲ ਸੱਚਾ ਪਿਆਰ ਹੋ ਗਿਆ ਸੀ। ਪਰ ਹਰਪ੍ਰੀਤ ਦਾ ਇਹ ਕਦਮ ਬਹੁਤ ਗਲਤ ਸੀ। ਜਿਵੇਂ ਮੈਂ ਤੁਹਾਨੂੰ ਸ਼ੁਰੂ 'ਚ ਦੱਸਿਆ ਕਿ ਜਦੋਂ ਤੁਸੀਂ ਕੋਈ ਕੰਮ ਕਰਦੇ ਹੋ ਤਾਂ ਤੁਹਾਡੀ ਆਤਮਾ ਦੱਸਦੀ ਹੈ ਕਿ ਇਹ ਸਹੀ ਹੈ ਜਾਂ ਗਲਤ ਹੈ। ਹਰਪ੍ਰੀਤ ਨੇ ਜਦੋਂ ਉਸ ਨੂੰ ਪਤਾ ਲੱਗ ਗਿਆ ਕਿ ਇਸ ਦਾ ਪਹਿਲਾਂ ਵਿਆਹ ਹੋਇਆ ਹੋਇਆ, ਫਿਰ ਵੀ ਉਹ ਚੀਜ਼ ਨੂੰ ਇਗਨੋਰ ਕੀਤਾ ਤੇ ਕਿਹਾ ਕਿ ਮੈਂ ਫਿਰ ਵੀ ਇਸ ਦੇ ਨਾਲ ਵਿਆਹ ਕਰਵਾਵਾਂਗੀ। ਜੁਗਰਾਜ ਉਸ ਦੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਜੁਗਰਾਜ ਨੇ ਫਿਰ ਇੱਕ ਪਲਾਨ ਬਣਾਇਆ ਕਿ ਹਰਪ੍ਰੀਤ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਪਵੇਗਾ, ਨਹੀਂ ਤਾਂ ਮੇਰੀ ਜ਼ਿੰਦਗੀ ਬਰਬਾਦ ਹੋ ਜਾਏਗੀ। ਇਸ ਲਈ ਉਸ ਨੇ ਆਪਣੇ ਦੋ ਦੋਸਤ, ਇੱਕ ਤਾਂ ਉਸ ਦੇ ਪਿੰਡ ਜੁਗਾਵਾ ਵਾਲਾ ਸੁਖਚੈਨ ਸਿੰਘ ਤੇ ਦੂਜਾ ਤਰਸਿੱਕਾ Delhi ਵਾਲਾ ਸੁਖਵਿੰਦਰ, ਦੋਨਾਂ ਨੂੰ ਇਸ ਪਲਾਨ ਦੇ ਵਿੱਚ ਸ਼ਾਮਲ ਕੀਤਾ ਤੇ ਕਿਹਾ ਕਿ ਤੁਹਾਨੂੰ ਮੈਂ 1-1 ਲੱਖ ਰੁਪਈਆ ਦੇਵਾਂਗਾ। ਹਰਪ੍ਰੀਤ ਨੇ ਇਹ ਗੱਲ ਆਪਣੇ ਪਰਿਵਾਰ ਨੂੰ ਵੀ ਨਹੀਂ ਦੱਸੀ ਸੀ ਕਿ ਜੁਗਰਾਜ ਸਿੰਘ ਦਾ ਪਹਿਲਾਂ ਵਿਆਹ ਹੋਇਆ ਹੋਇਆ, ਉਸ ਦੇ ਇੱਕ ਬੱਚਾ ਵੀ ਆ। ਪਰ ਹਰਪ੍ਰੀਤ ਜੁਗਰਾਜ ਦੇ ਉੱਤੇ ਦਬਾਅ ਬਣਾ ਰਹੀ ਸੀ ਕਿ ਜੇ ਤੂੰ ਮੇਰੇ ਨਾਲ ਵਿਆਹ ਨਹੀਂ ਕਰਵਾਵੇਂਗਾ ਤਾਂ ਮੈਂ ਗੁਰਦੁਆਰੇ ਵਾਲਿਆਂ ਨੂੰ ਵੀ ਦੱਸਾਂਗੀ ਤੇ ਤੇਰੇ ਘਰ ਵੀ ਦੱਸਾਂਗੀ, ਤੇਰੀ ਘਰਵਾਲੀ ਨੂੰ ਵੀ ਦੱਸਾਂਗੀ, ਆਪਣੇ ਮਾਤਾ-ਪਿਤਾ ਨੂੰ ਵੀ ਦੱਸਾਂਗੀ। ਇਹ ਦਬਾਅ ਜੁਗਰਾਜ ਉੱਤੇ ਇੰਨਾ ਪੈ ਗਿਆ ਕਿ ਉਸ ਨੂੰ ਲੱਗਿਆ ਕਿ ਹੁਣ ਹਰਪ੍ਰੀਤ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਪਵੇਗਾ। 9 ਦਸੰਬਰ 2019 ਨੂੰ ਜਦੋਂ ਹਰਪ੍ਰੀਤ ਨੇ Delhi ਆਉਣਾ ਸੀ ਕਾਨਪੁਰ ਤੋਂ, ਤਾਂ ਜੁਗਰਾਜ ਨੂੰ ਇਸ ਗੱਲ ਦਾ ਪਤਾ ਸੀ। ਇਹਨਾਂ ਨੇ ਉਸ ਦਿਨ ਪਲਾਨ ਬਣਾਇਆ। ਜੁਗਰਾਜ ਨੇ ਆਪਣਾ ਫੋਨ Delhi ਵਿੱਚ ਹੀ ਛੱਡ ਦਿੱਤਾ ਤੇ ਉਹ ਆਪਣੇ ਦੋਸਤ ਸੁਖਚੈਨ ਦੇ ਫੋਨ ਤੋਂ ਹਰਪ੍ਰੀਤ ਦੇ ਨਾਲ ਗੱਲ ਕਰਨ ਲੱਗਾ। ਉਸ ਨੂੰ ਇਹ ਸੀ ਕਿ ਪੁਲਿਸ ਜਦੋਂ ਉਸ ਦੇ ਫੋਨ ਦੀ ਲੋਕੇਸ਼ਨ ਦੇਖੇਗੀ ਤਾਂ ਉਹ Delhi ਦੀ ਆਵੇਗੀ, ਇਸ ਲਈ ਉਸ ਉੱਤੇ ਪੁਲਿਸ ਨੂੰ ਸ਼ੱਕ ਨਹੀਂ ਹੋਊਗਾ। ਪੁਲਿਸ ਨੂੰ ਗੁੰਮਰਾਹ ਕਰਨ ਦੇ ਲਈ ਉਸ ਨੇ ਆਪਣਾ ਫੋਨ Delhi ਛੱਡ ਦਿੱਤਾ, ਪਰ ਉਹ ਖੁਦ ਸੁਖਚੈਨ ਦੇ ਫੋਨ ਤੋਂ ਹਰਪ੍ਰੀਤ ਨਾਲ ਗੱਲ ਕਰਨ ਲੱਗਾ। 9 ਦਸੰਬਰ 2019 ਨੂੰ ਤਕਰੀਬਨ 11 ਵਜੇ ਇਹ ਤਿੰਨੋਂ ਵੈਗਨਾਰ ਗੱਡੀ ਦੇ ਵਿੱਚ ਸਵਾਰ ਹੋ ਕੇ, ਜੋ ਸੁਖਵਿੰਦਰ ਦੀ ਸੀ, ਕਾਨਪੁਰ ਚਲੇ ਜਾਂਦੇ ਆ। ਤਕਰੀਬਨ 8:30 ਵਜੇ ਇਹ ਕਾਨਪੁਰ ਪਹੁੰਚਦੇ ਆ, ਜਾਣੀ ਉਹ ਟੋਲ ਪਲਾਜ਼ੇ ਦੇ ਉੱਤੋਂ ਇਹ 8:30 ਵਜੇ ਗੁਜ਼ਰਦੇ ਨੇ। ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਹੁਣ ਹਰਪ੍ਰੀਤ ਰੇਲਵੇ ਸਟੇਸ਼ਨ ਤੇ ਆ ਗਈ, ਤਾਂ ਇਹ ਉਸ ਨੂੰ ਫੋਨ ਕਰਦੇ ਆ ਕਿ ਤੂੰ ਰੇਲ ਗੱਡੀ ਨਹੀਂ ਚੜ੍ਹਨਾ, ਅਸੀਂ ਬਾਹਰ ਖੜ੍ਹੇ ਹਾਂ, ਤੂੰ ਬਾਹਰ ਆ। ਜਦੋਂ ਇਹ ਕੈਂਟ ਸਾਈਡ ਦੀ ਸਟੇਸ਼ਨ ਤੋਂ ਬਾਹਰ ਨਿਕਲਦੀ ਆ ਤਾਂ ਜੁਗਰਾਜ ਗੱਡੀ ਖੜ੍ਹਾ ਕੇ ਖੜ੍ਹਾ ਸੀ ਤੇ ਇਸ ਗੱਡੀ ਦੇ ਵਿੱਚ ਉਸ ਦੇ ਦੋ ਦੋਸਤ ਵੀ ਸਨ। ਹਰਪ੍ਰੀਤ ਉਸ ਨੂੰ ਪੁੱਛਦੀ ਆ ਕਿ ਤੂੰ ਇੱਥੇ ਕਿਵੇਂ? ਤਾਂ ਉਸਨੇ ਕਿਹਾ ਕਿ ਮੈਂ ਤਾਂ ਤੈਨੂੰ ਖੁਦ ਲੈਣ ਆਉਣਾ ਸੀ, ਮੈਂ ਤੈਨੂੰ ਸਰਪ੍ਰਾਈਜ਼ ਦੇਣਾ ਸੀ, ਇਸ ਲਈ ਤੈਨੂੰ ਮੌਕੇ ਤੇ ਦੱਸਿਆ। ਤੇ ਹਰਪ੍ਰੀਤ ਨੇ ਆਪਣੇ ਘਰੇ ਵੀ ਨਹੀਂ ਦੱਸਿਆ ਕਿ ਜੁਗਰਾਜ ਨਾਲ ਮੈਂ ਜਾ ਰਹੀ ਹਾਂ, ਸਗੋਂ ਆਪਣੀ ਮਾਂ ਨੂੰ ਇਹ ਝੂਠੀ ਜਾਣਕਾਰੀ ਦਿੱਤੀ ਕਿ ਮੇਰੀ ਟਿਕਟ ਕਨਫਰਮ ਹੋ ਗਈ। ਹੁਣ ਇਹ ਚਾਰੋਂ ਗੱਡੀ ਦੇ ਵਿੱਚ ਬਹਿ ਕੇ ਗੋਬਿੰਦ ਨਗਰ ਵੱਲ ਜਾਂਦੇ ਨੇ। ਉੱਥੇ ਹੋਟਲ ਵਿੱਚ ਜਾ ਕੇ ਖਾਣਾ ਖਾਂਦੇ ਨੇ। ਖਾਣਾ ਖਾਣ ਤੋਂ ਬਾਅਦ ਜੁਗਰਾਜ ਹਰਪ੍ਰੀਤ ਦੇ ਕੋਲਡ ਡਰਿੰਕ ਦੇ ਵਿੱਚ ਇੱਕ ਨਸ਼ੀਲਾ ਪਦਾਰਥ ਮਿਲਾ ਦਿੰਦਾ ਹੈ ਤੇ ਇਸ ਨੂੰ ਗੱਡੀ ਦੇ ਵਿੱਚ ਬਿਠਾ ਲੈਂਦੇ ਆ। ਹੁਣ ਹਰਪ੍ਰੀਤ ਬੇਹੋਸ਼ ਹੁੰਦੀ ਹੈ ਤੇ ਇਹ 12:36 ਤੇ ਰਾਤ ਨੂੰ ਉਸ ਟੋਲ ਪਲਾਜ਼ੇ ਨੂੰ ਪਾਰ ਕਰਕੇ Delhi ਵਾਲੀ ਸਾਈਡ ਜਾਂਦੇ ਨੇ ਤੇ ਯੁਵਰਾਜ ਹੁਣ ਆਪਣੇ ਦੋਸਤਾਂ ਨੂੰ ਹਰਪ੍ਰੀਤ ਦੇ ਨਾਲ ਦਰਿੰਦਗੀ ਕਰਨ ਨੂੰ, ਕੁਕਰਮ ਕਰਨ ਨੂੰ ਕਹਿੰਦਾ ਹੈ, ਕਿਉਂਕਿ ਇਹ ਸ਼ਰਾਬ ਵੀ ਪੀਂਦੇ ਨੇ, ਪਰ ਉਹ ਜਵਾਬ ਦੇ ਦਿੰਦੇ ਆ। ਉਸ ਤੋਂ 45 ਮਿੰਟ ਬਾਅਦ ਜਾਣੀ ਲਗਭਗ 1:19 ਤੇ ਇਹ ਫੇਰ ਕਾਹਨਪੁਰ ਵਾਲੀ ਸਾਈਡ ਆਉਂਦੇ ਆ, ਟੋਲ ਪਲਾਜ਼ੇ ਨੂੰ ਪਾਰ ਕਰਦੇ ਆ ਤੇ ਉਸ ਤੋਂ ਬਾਅਦ ਇਹ ਥਾਣਾ ਮਹਾਰਾਜਾਪੁਰ ਦੇ ਅਧੀਨ ਪੈਂਦੇ ਇੱਕ ਪਿੰਡ ਦੇ ਕੋਲ ਜਾ ਕੇ ਸੁੰਨੀ ਜਿਹੀ ਜਗ੍ਹਾ ਦੇਖ ਕੇ ਹਰਪ੍ਰੀਤ ਦਾ ਗਲ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ ਤੇ ਉਸ ਦੀ ਲਾਸ਼ ਨੂੰ ਹਾਈਵੇ ਦੇ ਕਿਨਾਰੇ ਝਾੜੀਆਂ ਦੇ ਵਿੱਚ ਸੁੱਟ ਜਾਂਦੇ ਨੇ। ਇਹ ਗੱਲ ਸਾਰੀ ਸੁਖਵਿੰਦਰ ਨੇ ਦੱਸੀ। ਪੁਲਿਸ ਨੇ ਜੁਗਰਾਜ ਅਤੇ ਉਸ ਦੇ ਦੋਸਤ ਸੁਖਚੈਨ ਨੂੰ ਗ੍ਰਿਫਤਾਰ ਕਰਨ ਲਈ ਜਗ੍ਹਾ ਜਗ੍ਹਾ ਤੇ ਛਾਪੇ ਮਾਰੇ, ਪਰ ਉਹਨਾਂ ਦਾ ਕੁਝ ਪਤਾ ਨਹੀਂ ਲੱਗਿਆ। ਪਰ ਜਿਵੇਂ ਕਹਿੰਦੇ ਹੁੰਦੇ ਨੇ ਕਿ ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਊ। 11 ਮਹੀਨਿਆਂ ਬਾਅਦ 22 ਨਵੰਬਰ 2020 ਨੂੰ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ, ਸਲਾਖਾਂ ਦੇ ਪਿੱਛੇ ਸੁੱਟ ਦਿੱਤਾ। ਸੋ ਕਿੰਨਾ ਸ਼ਾਤਰ ਬੰਦਾ ਹੈ। Delhi ਪਹੁੰਚਣ ਤੋਂ ਬਾਅਦ ਇਹ ਹਰਪ੍ਰੀਤ ਦੇ ਭਰਾ ਸੁਰਿੰਦਰ ਦੇ ਨਾਲ ਰੇਲਵੇ ਸਟੇਸ਼ਨ ਤੇ ਹਰਪ੍ਰੀਤ ਨੂੰ ਤਲਾਸ਼ ਕਰਨ ਦਾ ਨਾਟਕ ਕਰਦਾ ਰਿਹਾ ਤੇ 12 ਦਸੰਬਰ 2019 ਨੂੰ ਜਦੋਂ ਇਸ ਨੂੰ ਪਤਾ ਲੱਗ ਗਿਆ ਕਿ ਸ਼ੱਕ ਦੀ ਸੂਈ ਹੁਣ ਮੇਰੇ ਵੱਲ ਆ ਰਹੀ ਹੈ, ਤਾਂ ਇਹ ਫਰਾਰ ਹੋ ਗਿਆ ਤੇ 11 ਮਹੀਨਿਆਂ ਬਾਅਦ 22 ਨਵੰਬਰ 2020 ਨੂੰ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਹਮੇਸ਼ਾ ਜਾਗਦੇ ਰਹੋ। ਹਮੇਸ਼ਾ ਜੇ ਕੋਈ ਕਦਮ ਚੱਕਦੇ ਹੋ, ਜੇ ਕੋਈ ਕੰਮ ਕਰਦੇ ਹੋ, ਤਾਂ ਉਸ ਦੇ ਫਾਇਦੇ ਨੁਕਸਾਨ ਇੱਕ ਵਾਰ ਜ਼ਰੂਰ ਸੋਚ ਲਵੋ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।